ਮੈਂ ਪਿੰਡ ਪੱਖੋ ਕੇ ਢਾਲੀ ਸਾਥ ਵੀ ਰਹਿਣ ਵਾਲੀਆਂ ਪਰ ਜੀ ਮੇਰਾ ਮਤਲਬ ਇਹ ਦਿਨ ਹੜ ਆਇਆ ਬਹੁਤ ਨੁਕਸਾਨ ਹੋ ਗਿਆ ਵਾ ਮਤਲਬ ਸਾਰਾ ਕੋਸ਼ੀ ਕੱਚਾ ਘਰ ਹੀ ਛੱਤ ਵੀ ਡਿੱਗ ਗਈ ਆ ਨਾ ਆਪਾਂ ਕੋ ਕਾਢ ਹੀ ਸਕੇ ਆ ਨਾ ਬੱਚਿਆਂ ਦੇ ਕੱਪੜੇ ਵਗੈਰਾ ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕਾਢ ਸਕ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਹੀ ਉਹ ਹੀ ਕਾਢ ਲਈਏ ਬਾਸਾ ਪਾ ਬੱਚੇ ਲੈ ਕੇ ਬਾਹਰ ਚਲ ਗਏ ਆ ਮੇਰੀ ਇਹ ਮੇਰਾ ਹੌਨ ਸ਼ਾਹ ਪਾਜੀ ਇੱਥੇ ਇਹਨਾਂ 9 9 ਫੁੱਟ ਪਾਣੀ ਹੀ ਇੱਥੇ 4 ਦਿਨ ਤੇ ਪਾਣੀ ਵੀ ਨਹੀਂ ਲੱਥਿਆ ਜਿੰਦਾ ਜੱਟਾਂ ਦੇ ਘਰਾਂ ਦੇ ਉੱਥੇ ਬਿੱਠੇ ਰਹਿੰਦੇ ਕਾਨਾਂ ਦੇ ਬੱਚੇ ਨੇ ਗੁਜ਼ਾਰਾ ਫਿਰ ਕਿਸਤੀਆਂ ਤੇ ਮਤਲਬ ਪੋਜੀ ਰਾਸ਼ਨ ਦੇਖ ਜਾਂਦੇ ਰਹਿਆ ਤੇ ਉਹ ਖਾਂਦੇ ਕੰਮ ਕੀ ਕਰਦੇ ਪਾਜੀ ਦਿਹਾੜੀ ਲਾਉਂਦੇ ਇੱਥੇ ਗੋਭੀ ਲੱਗਦੀ ਸੀ ਬਸ ਦਿਹਾੜੀ ਜਾਂਦੇ ਹੁੰਦੇ ਹਾਂ ਹੁਣ ਫਿਰ ਗੁਜ਼ਾਰਾ ਕਿਦਾਂ ਹੁਣ ਪਾਜੀ ਇੰਦਾ ਰਾਸ਼ਨ ਦੇਖ ਜਾਂਦੇ ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ ਰਾਸ਼ਨ ਤੇ ਚਲੋ ਦੇਣ ਦੇ ਪਰ ਮਕਾਨ ਕਿ ਦਵਣਾ ਹੁਣ ਪਾਜੀ ਮਕਾਨ ਇਦਾਂ ਹੀ ਆ ਹਜੇ ਮਤਲਬ ਬੱਚਾ ਮੇਰਾ 7 ਸਾਲ ਦਾ ਹੀ ਤੇ ਉਹ ਮੇਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ ਮੇਰੀ ਮਦਦ ਕੀਤੀ ਜਾਵੇ ਮੇਰਾ ਭਾਂ ਵੀ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ ਮੈਂ ਆਪਣੇ ਬੱਚਿਆਂ ਬੱਚੇ ਲੈ ਕੇ ਆਪਣੇ ਘਰ ਬੈ ਸਕਾਂ ਕਲ ਸਮਾਜ ਸੇਵਕ ਬਹੁਤ ਜ਼ਿਆਦਾ ਤੋਂ ਮੰਗਦੇ ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਉਹ ਵੀ ਬਹੁਤ ਸੇਵਾ ਕਰਦੇ ਬੰਦੇ ਲੋਕੀ ਦਾਨ ਬਹੁਤ ਕਰਦੇ ਹਾਂਜੀ ਪਾਜੀ ਦਾਨ ਕੱਪੜੇ ਵਗੈਰਾ ਵੀ ਦੇਣ ਡੇ ਰਾਸ਼ਨ ਵੀ ਦੇਣ ਡੇ ਸਾਰਾ ਕੁਝ ਦੇਣ ਡਿਆ ਤੇ ਮੈਂ ਆ ਤੇ ਅੰਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦੋ ਭਾਵੇਂ ਨਾ ਦੋ ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ ਰਹਿਣ ਵਾਸਤੇ ਨਹੀਂ ਕੁਝ ਹਾਂਜੀ ਰਹਿਣ ਵਾਸਤੇ ਨਹੀਂ ਆ ਛੱਤ ਵੀ ਡੇਗੀ ਆ ਆਪਣੇ ਵਿਹੜੇ ਚ ਤੰਬੂ ਲਾ ਕੇ ਬਿਠੇ ਆ ਬਸ ਦੇਖੇ ਦੇ ਤੇ ਮੰਗੇ ਦੀ ਤੋਰ ਚ ਇੱਕ ਕੰਮ ਵੀ ਗਿਆ ਹੱਤੋਂ ਹਾਂਜੀ ਹਾਂਜੀ ਭਾਜੀ ਇਦਾਂ ਹੀ ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ ਮੋਬਾਈਲ ਨੰਬਰ ਕੀ ਦੱਸਾਂ ਮੇਰਾ 95924 19264 ਪ੍ਰਕਾਸ਼ ਸਿੰਘ ਕੀ ਕੰਮ ਕਰਦੇ ਹੋ ਦਿਹਾੜੀ ਦਾ ਪਾ ਜੀ ਜਦੋਂ ਪਾਣੀ ਆਇਆ ਕੀ ਹਾਲਾਤ ਸੀ ਕਰਦੇ ਇਥੇ ਬਹੁਤ ਮਾੜੇ 9 ਫੁੱਟ ਪਾਣੀ ਆ ਗਿਆ ਘਰ ਡੁੱਬਾ ਹੀ ਰਹੀ ਜੱਟਾ ਘਰ ਜਾ ਕੇ ਫਿਰ ਰਾਤ ਕੱਟੀ ਹੈ ਛੋਟੇ ਛੋਟੇ ਬੱਚੇ ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਧਰ ਨਿਕਲੇ ਬੱਚੇ ਬਹੁਤ ਔਖੇ ਨਿਕਲੇ ਆ ਜੀ ਪਾਣੀ ਛੁਗਏ ਆ ਥੈਲੀ ਤੇ ਤੇ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਹੈ ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ ਤੋਂ ਥੋੜਾ ਬੋਤਾ ਬੱਚਿਆਂ ਨੂੰ ਦੇ ਜਾਂਦੇ ਇਹ ਨੀਕੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੁੰਦਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਕਿਉਂਕਿ ਮਕਾਨ ਵੀ ਢੱਟ ਗਿਆ ਤੁਹਾਡਾ ਤੇ ਮਕਾਨ ਵੀ ਗਿਆ ਭਾਜੀ ਕੰਮਕਾਰ ਵੀ ਬੰਦੇ ਆ ਹੋ ਗਿਆ ਸਾਰਾ ਕੁਝ ਦਿਹਾੜੀਦਾਰ ਬੰਦੇ ਆ ਕੰਮ ਕੀ ਕਰਦੇ ਸੀ ਤੁਸੀਂ ਆਹੋ ਗੋਬੀ ਦਾ ਕੰਮ ਹੀ ਭਾਜੀ ਦਿਹਾੜੀ ਲਾਲੀ ਦੀ ਸੀ ਤੇ ਖਾਲੀ ਦੀ ਹਾਂਜੀ ਸਾਰਾ ਕੁਝ ਗਿਆ ਜੋ ਬੜਾ ਔਖਾ ਨਹੀਂ ਹੋ ਗਿਆ ਕੁਝ ਬਹੁਤ ਜ਼ਿਆਦਾ ਭਾਜੀ